ਇਹ ਅਸਲ ਚ ਇਹੀ ਪਿਆਰ ਹੈ ਜਿਹੜਾ ਸਾਨੂੰ ਥੱਕਣ ਨਹੀਂ ਦਿੰਦਾ ਇਹੀ ਪਿਆਰ ਹੈ ਜਿਹੜਾ ਸਾਨੂੰ ਕੰਮ ਕਰਨ ਤੋਂ ਰੋਕਦਾ ਨਹੀਂ ਸਾਨੂੰ ਅੱਕਣ ਨਹੀਂ ਦਿੰਦਾ ਥੱਕਣ ਨਹੀਂ ਦਿੰਦਾ ਔਰ ਇਸ ਪਿਆਰ ਦੀ ਜਿਹੜਾ ਤੁਸੀਂ ਅੱਜ ਦੇ ਰਹੇ ਹੋ ਇਹਦੀ ਕਿਸੇ ਕਰੰਸੀ ਚ ਕੋਈ ਕੀਮਤ ਨਹੀਂ ਮੈਂ ਜੇ ਹਜ਼ਾਰ ਵਾਰ ਵੀ ਧੰਨਵਾਦ ਕਹਾ ਹਰ ਸਾਂਤੋ ਬਾਦ ਵੀ ਧੰਨਵਾਦ ਕਹਾ ਸ਼ਾਇਦ ਤੁਹਾਡੇ ਪਿਆਰ ਦਾ ਮੈਂ ਕਰਜ਼ਦਾਰ ਹੀ ਰਹੂੰਗਾ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਅੱਜ ਇਸ ਇਤਿਹਾਸਕ ਦਿਨ ਤੇ ਅੱਜ ਇੱਥੇ ਆਪਣੇ-ਆਪਣੇ ਕਬੀਲਦਾਰੀ ਦੇ ਕੰਮ ਛੱਡ ਕੇ ਇੱਥੇ ਪਹੁੰਚੇ ਹੋ ਸਭ ਤੋਂ ਪਹਿਲਾਂ ਇਸ ਆਮ ਆਦਮੀ ਪਾਰਟੀ ਦੇ ਰਚੇਤਾ ਜਿਨ੍ਹਾਂ ਨੇ ਇੱਕ ਸੁਪਨਾ ਲਿਆ ਕੇ ਹਾਲਾਂਕਿ ਖੁਦ ਅਫਸਰ ਬਣਗੇ ਸੀ ਬਹੁਤ ਵੱਡੇ ਬੜੀ ਵਧੀਆ ਜ਼ਿੰਦਗੀ ਬਸਰ ਹੋ ਸਕਦੀ ਸੀ 인কাম ਟੈਕਸ ਦੇ ਵਿੱਚ ਜੁਆਇੰਟ ਕਮਿਸ਼ਨਰ ਸੀ ਔਰ 인কাম ਟੈਕਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਉਹ ਉੱਥੇ ਤਾਂ ਜਿਹੜਾ ਉਹਨਾਂ ਦਾ ਚਪੜਾਸੀ ਵੀ ਹੈ ਉਹ ਵੀ ਬੋਰੀਆਂ ਪਰ ਪਰ ਪੈਸਿਆਂ ਦੀਆਂ ਲਿਆ ਸਕਦਾ ਹੈ ਪਰ ਜੁਆਇੰਟ ਕਮਿਸ਼ਨਰ ਤਾਂ ਬਹੁਤ ਵੱਡੀ ਪੋਸਟ ਹੈ ਪਰ ਉਹਨੂੰ ਛੱਡ ਕੇ ਲੋਕਾਂ ਲਈ ਖੜਨਾ ਇਹ ਬਹੁਤ ਵੱਡੀ ਗੱਲ ਹੈ ਜੀ ਸੋ ਅਰਵਿੰਦ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਬਣਾਉਣ ਦਾ ਤਾਹੀਆ ਕੀਤਾ ਨਿਸ਼ਚਾ ਕੀਤਾ ਉਹਨਾਂ ਦੇ ਸਾਥੀ ਉਹਨੇ ਸੱਜੀਆਂ ਖੱਬੀਆਂ ਬਾਵਾ ਬੈਠੇ ਵੀ ਸੱਜੇ ਖੱਬੇ ਹੀ ਨੇ ਮਨੀਸ਼ ਸੋਧਿਆ ਜੀ ਸਤਿੰਦਰ ਜੈਨ ਜੀ ਜਿਹੜੇ ਸਿਹਤ ਮੰਤਰੀ ਰਹੇ ਆ ਦਿੱਲੀ 'ਚ ਜਿਨ੍ਹਾਂ ਨੇ ਆਮ ਆਦਮੀ ਕਲੀਨਿਕ ਦਾ ਆਈਡੀਆ ਕੱਢਿਆ ਪੂਰੀ ਦੁਨੀਆ ਦੇ ਵਿੱਚ ਉਹਦੀ ਚਰਚਾ ਹੋਈ ਆਮ ਤੌਰ ਤੇ ਸਟੇਜਾਂ ਤੇ ਜਾ ਕੈਮਰੇ ਅੱਗੇ ਆਉਂਦੇ ਨਹੀਂ ਐ ਅੱਜ ਕਿਉਂਕਿ ਸਿਹਤ ਨਾਲ ਵੱਡਾ ਜੁੜਿਆ ਹੋਇਆ ਦਿਨ ਹੈ ਇਸਕਾ ਕਿਉਂ ਉਹਨਾਂ ਨੂੰ ਲੈ ਕੇ ਆਏ ਆ ਸੋ ਸਾਡੇ ਫਾਈਨਾਂਸ ਮਿਨਿਸਟਰ ਸਾਹਿਬ ਜੀਮਾ ਸਾਹਿਬ ਸਾਡੇ ਪਾਰਟੀ ਦੇ ਪ੍ਰੈਜ਼ੀਡੈਂਟ ਅਮਨਾਰਾ ਉੜਾ ਜੀ ਸਾਡੇ ਸ਼ੈਰੀ ਕਲਸੀ ਜੀ ਸਾਡੇ ਕੁਲਵੰਤ ਜੀ ਐਮਐਲਏ ਸਾਹਿਬ ਜੀ ਮੁਹਾਲੀ ਤੋਂ ਔਰ ਜਿੰਨੇ ਵੀ ਸਾਡੇ ਡਾਕਟਰ ਸਾਹਿਬ ਬੈਠੇ ਨੇ ਕੈਪਸਿਨਾ ਜੀ ਬੈਠੇ ਨੇ ਸਾਡੇ ਅਧਿਕਾਰੀ ਬੈਠੇ ਨੇ ਸਾਰੇ ਸਿਹਤ ਨਾਲ ਸੰਬੰਧਿਤ ਸਾਡੇ ਸਾਹਮਣੇ ਬਹੁਤ ਸਾਰੇ ਸਾਡੇ ਪਾਰਟੀ ਦੇ ਆਦਰ ਸਹਿਬਾਨ ਬੈਠੇ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜਾ ਇਤਿਹਾਸਿਕ ਦਿਨ ਹੈ ਜਦੋਂ ਇੱਕ ਇਹੋ ਜੀ ਸਕੀਮ ਜਾਂ ਇਹੋ ਜੀ ਸਹੂਲਤ ਕਹਿ ਲੋ ਇਹਨੂੰ ਜਿਹੜੀ ਹਰ ਇੱਕ ਘਰ ਨਾਲ ਜੁੜੀ ਹੋਈ ਹੈ ਔਰ ਮਿਲ ਵੀ ਹਰ ਇੱਕ ਘਰ ਨੂੰ ਹੀ ਰਹੀ ਹੈ ਇਦੇ 'ਚ ਕੋਈ ਕਰ ਛੱਡਿਆ ਨਹੀਂ ਇਹਦੇ 'ਚ ਕੋਈ ਹਰਾ ਕਾਰਡ ਨੀਲਾ ਕਾਰਡ ਪੀਲਾ ਕਾਰਡ ਨਹੀਂ ਸੇਤ ਜਿਹੜੀ ਐ ਪ੍ਰਮਾਤਮਾ ਦੇ ਹੱਥ ਹੈ ਪਹਿਲਾਂ ਤਾਂ ਦੁਆ ਕਰਦੇ ਆਂ ਅਰਦਾਸ ਕਰਦੇ ਆਂ ਕਿ ਤੰਦਰੁਸਤ ਰਹਿਣ ਸਾਡੇ ਪੰਜਾਬੀ ਸਾਰੇ ਪਰ ਜੇ ਕੋਈ ਦਿੱਕਤ ਆ ਜੇ ਤਾਂ ਉਹਨਾਂ ਕੋਲੇ ਇੰਨੀ ਕੁ ਤਾਂ ਹਿੰਮਤ ਉਹਨਾਂ ਦੀ ਜੇਬ ਦਾ ਜਿਹੜਾ ਇੰਨਾ ਕੁ ਤਾਂ ਖਰਚਾ ਜਿਹੜਾ ਉਹਨਾਂ ਨੂੰ ਇਹ ਹੋਵੇ ਕਿ ਕੋਈ ਨਹੀਂ ਕੋਈ ਤਾਂ ਹੈਗਾ ਸਾਡੇ ਲਈ ਫਿਰ ਜਿਹੜਾ ਸਾਨੂੰ ਇਸ ਬਿਮਾਰੀ ਚੋਂ ਕੱਢ ਲੂਗਾ ਜਾਂ ਕੋਈ ਪੈਸੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ ਮੈਂ ਬਹੁਤ ਸਾਰੇ ਘਰਾਂ ਨੂੰ ਕਿਉਂਕਿ ਮੈਂ ਕਲਾਕਾਰੀ ਜੀਵਨ ਚ ਵੀ ਵੈਸੇ ਵੀ ਮਾਲਵੇ ਦੇ ਪਿੰਡਾਂ ਚ ਜਿਹੜੇ ਜੰਮੇ ਹੁੰਦੇ ਆ ਉਹਨਾਂ ਨੂੰ ਰਿਸ਼ਤੇਦਾਰੀਆਂ ਦੋਸਤਾਂ ਮਿੱਤਰਾਂ ਸਾਰਾ ਪਤਾ ਹੀ ਰਹਿੰਦਾ ਮੈਂ ਬਹੁਤ ਸਾਰੇ ਘਰਾਂ ਨੂੰ ਜਾਣਦਾ ਸੀ ਜਿੱਥੇ ਬਜ਼ੁਰਗ ਜਿਹੜੇ ਨੇ ਚਾਹੇ ਦਾਦਾ ਜੀ ਹੈ ਚਾਹੇ ਪਿਤਾ ਜੀ ਹੈ ਚਾਹੇ ਦਾਦੀ ਜੀ ਹੈ ਚਾਹੇ ਮਾਂ ਹੈ ਤੇ ਕੋਈ ਬਿਮਾਰੀ ਹੋ ਗਈ ਤਾਂ ਆਪ ਕਹਿ ਦਿੰਦੇ ਸੀ ਕਿ ਮੇਰਾ ਇਲਾਜ ਨਾ ਕਰਾਇਓ ਕਿਉਂਕਿ ਜੇ ਮੇਰਾ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ ਜਿਹੜੀ 2 ਬਿੱਗੇ ਜ਼ਮੀਨ ਹੈ ਜਿਹੜੀ ਕਿਲਾ ਜ਼ਮੀਨ ਹੈ ਦਾ ਜਿੰਨੀ ਵੀ ਆਪਣੀ ਕੋਈ ਹੈਗੀ ਹੈ ਛੋਟੀ ਮੋਡੀ ਪ੍ਰਾਪਰਟੀ ਪਰਿਵਾਰ ਵਾਸਤੇ ਉਹ ਵਿਕ ਜੂਗੀ ਇਲਾਜ ਮਹਿੰਗਾ ਹੈ ਤੇ ਮੈਂ ਬਹੁਤ ਸਾਰੇ ਘਰ ਮੌਤ ਨੂੰ ਉਡੀਕਦੇ ਦੇਖੇ ਕਿ ਬਜ਼ੁਰਗ ਜਿਹੜੇ ਨੇ ਉਹ ਕਹਿੰਦੇ ਜਿੱਦੇ ਮੇਰਾ ਸਾਮ ਉਹਕੇ ਮੇਰਾ ਸਸਕਾਰ ਕਰ ਦਿਓ ਬਸ ਬਾਕੀ ਵੇਟ ਕਰ ਲਓ ਤੁਸੀਂ ਮੰਜਿਆ ਨਾ ਜੁੜ ਗਏ ਮਤਲਬ ਪੈਸੇ ਐ ਨਹੀਂ ਪਰਿਵਾਰ ਕੋਲੇ ਜੇ ਲੈ ਕੇ ਜਾਣਗੇ ਹਸਪਤਾਲ ਚ ਬਜ਼ੁਰਗ ਨੇ ਤਾਂ ਜਾਣਾ ਹੀ ਜਾਣਾ ਨਾਲ ਸਾਰਾ ਟੱਬਰ ਜਾਊਗਾ ਜਿਸ ਤਰ੍ਹਾਂ ਡਾਕਟਰ ਸਾਹਿਬ ਕਹ ਰਹੇ ਸੀ ਬਲਵੀ ਸੀ ਕਿ ਨਾਲ ਉਹ ਕਰਜਾ ਦੇ ਜਾਂਦਾ ਉਹ ਫਿਰ ਜਿਉਂਦੇ ਹੀ ਮਰ ਜਾਂਦੇ ਆ ਜੀ ਨਾ ਜਿਉਂਦਿਆਂ ਚ ਨਾ ਮਰਦਿਆਂ ਚ ਉਹ ਕਿਸੇ ਪਾਸੇ ਨਹੀਂ ਹੁੰਦੇ ਸੋ ਇਸ ਕਰਕੇ ਮੈਂ ਬਹੁਤ ਸਾਰੇ ਘਰਾਂ ਬਿਮਾਰੀਆਂ ਨਾਲ ਖਤਮ ਹੁੰਦੇ ਜਬ ਬਿਮਾਰੀਆਂ ਦੇ ਅੱਗੇ ਹੱਥ ਖੜੇ ਕਰਦੇ ਦੇਖੇ ਮੈਂ ਸੋ ਹੁਣ ਉਹ ਪਾਸਟ ਹੋ ਗਿਆ ਹੁਣ ਉਹ ਗੱਲਾਂ ਭੁੱਲ ਜੋ ਹੁਣ ਕੋਈ ਵੀ ਪੰਜਾਬ ਦਾ ਵਸਨੀਕ ਜਿਹੜਾ ਉਹ ਇਹ ਨਹੀਂ ਕਹੂਗਾ ਕਿ ਮੇਰਾ ਇਲਾਜ ਨਾ ਕਰਾਓ ਉਹ ਚਾਹੇ ਆਪ ਚਲਾ ਜਾਵੇ ਆਧਾਰ ਕਾਰਡ ਲੈ ਜਾਏ ਜਿਹੜਾ ਵੀ ਉਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ ਉਹ ਇੱਕ ਵਾਰੀ ਹਸਪਤਾਲ ਪਹੁੰਚ ਜਾਏ ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕੋਨੂੰ ਠੀਕ ਠਾਕ ਕਰਕੇ ਭੇਜਣਾ ਉਹ ਜਿੱਦੋਂ ਮਰਜੀ ਆ ਜਾਏ ਕੋਈ ਪੈਸਾ ਨਹੀਂ ਹਿਸਾਬ ਕਿਤਾਬ ਸਾਰਾ ਸਰਕਾਰ ਕਰੂਗੀ ਇਹਦੇ ਵਿੱਚ ਸਾਰੀਆਂ ਬਿਮਾਰੀਆਂ ਐ ਦੇ ਵਿੱਚ ਜਿਹੜੀਆਂ ਉਹਨਾਂ ਦਾ ਪੈਕੇਜ ਜਿਹੜੇ ਕਹਿੰਨੇ ਆਪਾਂ ਚਾਹੇ ਕਿਡਨੀ ਨਾਲ ਰਿਲੇਟਡ ਐ ਕੋਈ ਡਾਇਲਿਸਿਸ ਦਾ ਬਹੁਤ ਬਹੁਤ ਜ਼ਿਆਦਾ ਅੱਜ ਕੱਲ ਸਾਡੇ ਕੋਲ ਡਿਮਾਂਡ ਡਾਇਲਿਸਿਸ ਮਸ਼ੀਨਾਂ ਦੀ ਆ ਰਹੀ ਐ ਕਿਡਨੀ ਟ੍ਰਾਂਸਪਲੈਂਟ ਵੀ ਇਹਦੇ ਵਿੱਚ ਸ਼ਾਮਿਲ ਹੈ ਦਿਲ ਨਾਲ ਸੰਬੰਧਿਤ ਬਿਮਾਰੀਆਂ ਸਾਰੀਆਂ ਕੈਂਸਰ ਜਿਹੜਾ ਪੂਰੀ ਦੁਨੀਆ ਦੇ ਵਿੱਚ ਇੱਕ ਅਲਾਮਤ ਬਣਿਆ ਹੋਇਆ ਉਹਦਾ ਵੀ ਇਲਾਜ ਇਹਦੇ ਵਿੱਚ ਸੰਭਤ ਹੈ ਤੇ ਆਮ ਤੌਰ ਤੇ ਬਜ਼ੁਰਗਾਂ ਦੇ ਕਹਿੰਦੇ ਆ ਕਿ ਗੋਡੇ ਬਦਲਾ ਲਓ ਜੀ ਹਨਾ ਕਿਸ ਦਾ ਚੂੜਾ ਟੁੱਟ ਗਿਆ ਉਹ ਸਾਰਾ ਕੁਝ ਇਹਦੇ ਵਿੱਚ ਸ਼ਾਮਿਲ ਹੈ ਜੀ ਹੱਡੀਆਂ ਨਾਲ ਰਿਲੇਟਡ ਹਨਾ ਸੋ ਜੱਚਾ ਬੱਚਾ ਜਿਹੜਾ ਸਾਡਾ ਆਉਣ ਵਾਲੀ ਜਨਰੇਸ਼ਨ ਨੇ ਹਸਪਤਾਲ 'ਚ ਜਨਮ ਲੈਣਾ ਬਹੁਤ ਸਾਰੇ ਅੱਜ ਵੀ ਐਹ ਜਿਹੀ ਕੇਸ ਸਾਹਮਣੇ ਆਉਂਦੇ ਆ ਕਿ ਹਸਪਤਾਲ ਨਹੀਂ ਪਹੁੰਚ ਸਕੇ ਜਦ ਦਵਾਈਆਂ ਪ੍ਰੋਪਰ ਨਹੀਂ ਮਿਲੀਆਂ ਪੀੜ੍ਹੀਆ ਹੋ ਗਿਆ ਬੱਚਿਆਂ ਨੂੰ ਬੱਚੇ ਕੇਅਰ ਨਹੀਂ ਹੋ ਸਕੀ ਜਾਂ ਕੋਈ ਬਿਮਾਰੀ ਐਦਾਂ ਦੀ ਹੋ ਗਈ ਜਿਹੜੀ ਜੈਨੇਟਿਕ ਸੀ ਜਿਹੜੀ ਮਾਂ ਦੇ ਪੇਟ 'ਚ ਬਿਮਾਰੀ ਆਈ ਤੇ ਉਹਦਾ ਇਲਾਜ ਬਹੁਤ ਮਹਿੰਗਾ ਹੈ ਸੋ ਇਸ ਤਰ੍ਹਾਂ ਨੇ ਬਹੁਤ ਸਾਰੇ ਐਗਜ਼ਾਮਪਲ ਆ ਸਾਡੇ ਕੋਲੇ ਆਉਂਦੀਆਂ ਹੁਣ ਉਹ ਐਦਾਂ ਦਾ ਤੁਹਾਨੂੰ ਕੋਈ ਖਬਰ ਸੁਣਨ ਨੂੰ ਨਹੀਂ ਮਿਲੂਗੀ ਇਹ ਕੋਈ ਐਦਾਂ ਨਹੀਂ ਹੈਗਾ ਕਿ ਕੋਈ ਇਹ ਪੋਲਿਟੀਕਲ ਅਨਾਉਂਸਮੈਂਟ ਹੈ ਅੱਜ ਜਿੰਨਾ ਬੰਦਿਆਂ ਨੇ ਰਜਿਸਟ੍ਰੇਸ਼ਨ ਕਰਾ ਲਈ ਤੇ ਅੱਜ ਤੋਂ ਸ਼ੁਰੂ ਹੋ ਜੂਗੀ ਰਜਿਸਟ੍ਰੇਸ਼ਨ ਨੰਬਰ ਮਿਲ ਜੂਗਾ ਰੱਬ ਨਾ ਕਰੇ ਪਹਿਲਾਂ ਤਾਂ ਫੇਰ ਮੈਂ ਅਰਦਾਸ ਕਰਦਾ ਕਿ ਕੋਈ ਲੋਡ ਪਵੇ ਪਰ ਜੇ ਕੱਲ ਨੂੰ ਹੀ ਪਰਸੋਂ ਨੂੰ ਲੋਡ ਪੈ ਜੇ ਰਜਿਸਟ੍ਰੇਸ਼ਨ ਨੰਬਰ ਤੇ ਆਧਾਰ ਕਾਰਡ ਲੈ ਜਿਓ ਉਹ ਰਜਿਸਟ੍ਰੇਸ਼ਨ ਨੰਬਰ ਤੇ ਅੱਜ ਹੀ ਅਪਡੇਟ ਹੋ ਜੂਗਾ ਜਿੰਨਾ ਜਿੰਨਾ ਨੇ ਅੱਜ ਰਜਿਸਟ੍ਰੇਸ਼ਨ ਕਰਾ ਲਈ ਤੇ ਇਹ ਦੁਨੀਆ ਦੇ ਵਿੱਚ ਐਦਾਂ ਦੀ ਸਕੀਮ ਹੈ ਨਹੀਂ ਜੀ ਦੁਨੀਆਤ ਨਹੀਂ ਹੈਗੀ ਮੈਨੂੰ ਬਹੁਤ ਸਾਰੇ ਲੋਕਾਂ ਦੇ ਕਈ ਦਿਨਾਂ ਤੋਂ ਫੋਨ ਆ ਰਹੇ ਨੇ ਕਿ ਕਿਵੇਂ ਹੋਊਗਾ ਕੀ ਹੋਊਗਾ ਕਿ ਕੀ ਕੀ ਕੌਣ ਕੌਣ ਜਾਊਗਾ ਹਜੇ ਵੀ ਲੋਕਾਂ ਨੂੰ ਥੋੜਾ ਜਿਹਾ ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਦੁੱਧ ਦਾ ਫੁਕਿਆ ਲੱਸੀ ਨੂੰ ਫੁਕਾ ਮਾਰਦਾ ਕਿਉਂਕਿ ਪਹਿਲਾਂ ਇਦਾਂ ਦੀਆਂ ਸਕੀਮਾਂ ਚਲਾਈਆਂ ਗਵਰਨਮੈਂਟਾਂ ਨੇ ਜਿਹਦੇ ਵਿੱਚ ਕੁਝ ਆਪਣੇ ਚਹੇਤਿਆਂ ਨੂੰ ਹੀ ਫਾਇਦਾ ਹੁੰਦਾ ਰਿਹਾ ਬਸ ਉਹਦੇ ਕੋਈ ਸ਼ਰਤਾਂ ਪਾ ਦਿੰਦੇ ਸੀ ਕਿ ਆਹ ਸ਼ਰਤ ਆ ਉਹ ਸ਼ਰਤ ਪੂਰੀ ਹੀ ਨਹੀਂ ਕਰਦੇ ਲੋਕ ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਲੈ ਇੱਕ ਘਰ ਨਹੀਂ ਆਉਂਦਾ ਪੰਜਾਬ ਦਾ ਪੰਜਾਬ ਦਾ ਇੱਕ ਘਰ ਵੀ ਉਹਦੇ ਚ ਨਹੀਂ ਆਉਂਦਾ ਕਿਉਂਕਿ ਸ਼ਰਤਾਂ ਪਾ ਰੱਖੀਆਂ ਈ ਕਿ ਪੱਕੀ ਇਟਰੀ ਲੱਗੀ ਹੋਣੀ ਚਾਹੀਦੀ ਤੁਹਾਡੇ ਘਰੇ ਸਾਈਕਲ ਨਹੀਂ ਹੋਣਾ ਚਾਹੀਦਾ ਪੱਖਾ ਨਹੀਂ ਹੋਣਾ ਚਾਹੀਦਾ ਗੈਸ ਵਾਲਾ ਚੁੱਲਾ ਨਹੀਂ ਹੋਣਾ ਚਾਹੀਦਾ ਪਹਿਲਾਂ ਤਾਂ ਇੱਕ ਉਜਵਲਾ ਯੋਜਨਾ ਪਤਾ ਨਹੀਂ ਕਿਹੜੀ ਸੀਗੀ ਉਹ ਮੋਦੀ ਜੀ ਨੇ ਚਲਾਈ ਸੀਗੀ ਪਹਿਲਾਂ ਤਾਂ ਉਹਨਾਂ ਨੂੰ ਗੈਸ ਸਿਲੰਡਰ ਦੇਤੇ ਛੋਟੇ ਛੋਟੇ ਤੇ ਚੁੱਲ੍ਹੇ ਦੇਤੇ ਬਾਅਦ ਚ ਕਹਿੰਦੇ ਤੁਹਾਡੇ ਘਰ ਦਾ ਚੁੱਲਾ ਤੇ ਗੈਸ ਹੈ ਇਸ ਕਰਕੇ ਤੁਸੀਂ ਅਮੀਰਾਂ ਚਾਹੁੰਦੇ ਆ ਤੁਸੀਂ ਤਾਂ ਮਲੋ ਉਸੇ ਸਕੀਮ ਦਾ ਆਪ ਹੀ ਵਿਰੋਧ ਕਰਤਾ ਵੀ ਮਤਲਬ ਜੇ ਤੁਹਾਡੇ ਘਰੇ ਗੈਸ ਤੇ ਚੁੱਲਾ ਹੈ ਤਾਂ ਤੁਹਾਡਾ ਘਰ ਨਹੀਂ ਬਣਾ ਸਕਦੇ ਕੋਕੋ ਤੁਹਾਡੇ ਕੋ ਗੈਸ ਤੇ ਚੁੱਲਾ ਤੁਸੀਂ ਤਾਂ ਵੱਡੇ ਬੰਦੇ ਹੋ ਪਹਿਲਾਂ ਉਹਨਾਂ ਨੂੰ ਗਰੀਬ ਕਰਕੇ ਦਿੱਤਾ ਜੀ ਉਹਨਾਂ ਨੂੰ ਮੈਂ ਕਿਹਾ ਯਾਰ ਆਪ ਹੀ ਦਿੱਤਾ ਉਹ ਕਹਿੰਦੇ ਗੈਸ ਤੇ ਚੁੱਲਾ ਲੈ ਜਾਓ ਜੀ ਸਾਡਾ ਘਰ ਹੀ ਪਾ ਦਿਓ ਅਸੀਂ ਤਾਂ ਆਪ ਬਾਲਣ ਲੈ ਲਾਂਗੇ ਕੋਈ ਗੱਲ ਨਹੀਂ ਪਾਥੀਆਂ ਆ ਗਈਆਂ ਸਾਡੇ ਕੋਲੇ ਸਾਡੇ ਕੋਲੇ ਹੋਰ ਬਾਲਣ ਹੈਗੇ ਨੇ ਸੋ ਇਦਾਂ ਦੀਆਂ ਪਾ ਦਿੰਦੇ ਸੀ ਕਿ ਕੋਈ ਘਰੋਚ ਆਉਂਦਾ ਹੀ ਨਹੀਂ ਪੰਜਾਬ ਦਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਹਨ ਬਹੁਤ ਸਾਰੀਆਂ ਸਕੀਮਾਂ ਇਹ ਜਿਹੜੀਆਂ ਆਪਾਂ ਵਿਰੋਧੀ ਨੇ ਜੇ ਤੁਸੀਂ ਉਸ ਸਕੀਮ ਚ ਅਪਲਾਈ ਕਰੋਗੇ ਤਾਂ ਦੂਜੀ ਸਕੀਮ ਚੋਂ ਬਾਹਰ ਨਿਕਲ ਜੂਗੇ ਜੇ ਇੱਦੇ ਚ ਕਰੋਗੇ ਦਿੱਲੀ ਚੋਂ ਬਾਹਰ ਨਿਕਲ ਜੂਗੇ ਇਹਦੇ ਚ ਬਿਜਲੀ ਵਾਲਿਆ ਜਿਵੇਂ ਬਿਜਲੀ ਆਪਾਂ ਕੀਤੀ ਸੀ ਬਿਜਲੀ ਤਾਂ ਇੱਦਾਂ ਹੈ ਮੀਟਰ 599 ਜੁਨਟ ਦਿਖਾਵੇ ਸਾਨੂੰ 600 ਜੁਨਟ ਹੋ ਗਿਆ ਨਾ ਟੋਟਲ 599 ਤੇ ਮੀਟਰ ਭਾਵੇਂ ਤੁਹਾਡੇ 2 AC ਲੱਗੇ ਨੇ ਭਾਵੇਂ 5 AC ਲੱਗੇ ਨੇ ਭਾਵੇਂ 1 ਬੱਲਬ ਹੈ ਭਾਵੇਂ 2 ਪੱਖੇ ਨੇ ਅਸੀਂ 599 ਦੇਖਣਾ ਹੈ ਇਹ ਨਹੀਂ ਦੇਖਣਾ ਕਿ ਘਰ ਕਿਹਦਾ ਹੈ ਸਾਰਿਆਂ ਦੇ ਮਾਫ਼ ਸਿੱਧੀ ਜੀ ਗੱਲ ਹੈ ਨਹੀਂ ਤਾਂ ਫਿਰ ਕੀ ਕਰਦੇ ਆ ਆਪਾਂ ਕਹਿੰਦੇ ਜੀ 80 ਕਿਲੋਵਾਟ ਫਿਰ 80 ਕਿਲੋਵਾਟ ਫਿਰ ਲੋਕਾਂ ਨੂੰ ਹੋਰ ਸਕੀਮਾਂ ਲਾਉਣੀਆਂ ਪੈਂਦੀਆਂ ਫਿਰ ਬੇਬੇ ਦੇ ਨਾਂ ਤੇ ਮੀਟਰ ਹੋਰ ਲਵਾਉਣਾ ਪੈਂਦਾ ਰਹਿੰਦੇ ਇੱਕੋ ਕਰਚੀ ਹੁੰਦੇ ਨੇ ਬੇਬੇ ਨੂੰ ਵੈਸੀ ੱਡ ਕਰ ਦਿੰਦੇ ਨੇ ਹਨਾ ਵੀ 2 ਮੀਟਰ ਹੋ ਜਾਣਗੇ ਫਿਰ ਬੇਬੂ ਵਾਲਾ ਕਿਲੋਵਾਟ ਹੁਣ ਬੇਬੇ ਨੇ ਜਨਮ ਦਿੱਤਾ ਉਹਨੂੰ ਵਿਚਾਰੀ ਨੂੰ ਕਿਲੋਵਾਟਾਂ ਚ ਵੰਡੀ ਜਾਂਦੇ ਆ ਤੁਸੀਂ ਸਾਰੀ ਉਮਰ ਇਹ ਸਭ ਕਿਤਾਬ ਜਿਹੀ ਲਾਉਂਦਾ ਰਹਿੰਦਾ ਬੰਦਾ ਵੀ ਇਹ ਬੇਬੇ ਨੂੰ ਕਿਵੇਂ ਫ੍ਰੀ ਕਰਾ ਲਈਏ ਬਾਪੂ ਕਿਵੇਂ ਫ੍ਰੀ ਹੋਊਗਾ ਹਣਾ ਆਹ ਇਹ ਨਾ ਚੱਕਰਾਂ 'ਚ ਜੇ ਸਕੀਮ ਦੇਣੀ ਐ ਪੈਸੇ ਹੈਗੇ ਨੇ ਨੀਅਤ ਚੰਗੀ ਐ ਤਾਂ ਫਿਰ ਸਾਰਿਆਂ ਨੂੰ ਦੇ ਦਿਓ ਫਿਰ ਤੁਸੀਂ ਐ ਨਾ ਛੱਡੋ ਕੇ ਆ ਯਾਰ ਆਹ ਹੈ ਆਹ ਹੋਇਆ ਤੇ ਜੇ ਸਰਕਾਰੀ ਬਲਾਜਮ ਵੀ ਇਹਦੇ ਵਿੱਚ ਐ ਸਕੀਮ ਦੇ ਵਿੱਚ ਨੇ ਜਿਨ੍ਹਾਂ ਨੂੰ ਪੈਨਸ਼ਨ ਮਿਲਦੀ ਐ ਉਹ ਵੀ ਇਸ ਸਕੀਮ ਦੇ ਵਿੱਚ ਨੇ ਸੋ ਜੇ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਸਾਰਿਆਂ ਵਾਸਤੇ ਕਰੋ ਜੇ ਸਾਰੇ ਸਾਡਾ ਪੰਜਾਬ ਤੰਦਰੁਸਤ ਹੋਊਗਾ ਤਾਂ ਸਾਡਾ ਪੰਜਾਬ ਤੰਦਰੁਸਤ ਹੋਊਗਾ ਖੇਡਾਂ 'ਚ ਅਸੀਂ ਮੱਲਾ ਮਾਰਾਂਗੇ ਸਾਡੇ ਬੱਚੇ ਖੇਡਾਂ 'ਚ ਜਿੱਤ ਕੇ ਆਉਣਗੇ ਸਾਡਾ ਪੰਜਾਬ ਤੰਦਰੁਸਤ ਹੋਊਗਾ ਅਸੀਂ ਵਧੀਆ ਸੋਚਾਂਗੇ ਉਹ ਸਾਰੂ ਸੋਚ ਹੋਊਗੀ ਸਾਡੀ ਅਸੀਂ ਹੋਰ ਸਾਡੇ ਬੱਚੇ ਪੜ੍ਹਨਗੇ ਵੱਡੇ ਉਹਦਿਆਂ ਤੇ ਜਾਣਗੇ ਘਰ ਦੀ ਗਰੀਬੀ ਆਪ ਹੀ ਚੱਕ ਦੇਣਗੇ ਸੋ ਇਸ ਕਰਕੇ ਸਕੂਲ ਸਕੂਲਾਂ 'ਚ ਐਜੂਕੇਸ਼ਨ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਬੱਚੇ ਕਮਾਲ ਦੇ ਰਿਜ਼ਲਟ ਆ ਰਹੇ ਨੇ ਸਾਡੇ ਬੱਚੇ ਔਰ ਬਿਜ਼ਨਸ ਬਲਾਸਟਰ ਔਰ ਇਹ ਜਿਹੇ ਸਕੀਮਾਂ ਨੇ ਕਿ ਬੱਚੇ ਜਿਹੜੇ ਨੇ ਮਤਲਬ ਉਹਨਾਂ ਦੇ ਮਾਈਂਡ ਜਿਹੜੇ ਨੇ ਉਹ ਇੰਨਾ ਜ਼ਿਆਦਾ ਸ਼ਾਰਪ ਨੇ ਕਿ ਥੋੜਾ ਜਿਹਾ ਵੀ ਇੱਕ ਵਾਰੀ ਬੈਠਣ ਦਾ ਮੌਕਾ ਮਿਲ ਜੇ ਉਹਨਾਂ ਨੂੰ ਤੋਂ ਕਹਿੰਦੇ ਵੀ ਅਸੀਂ ਤਾਂ ਬਹੁਤ ਵੱਡੀਆਂ-ਵੱਡੀਆਂ ਚੀਜ਼ਾਂ ਬਣਾਵਾਂਗੇ ਵੱਡੇ-ਵੱਡੇ ਕੰਪਨੀਆਂ ਨਾਲ ਉਹਨਾਂ ਦੇ ਐਗਰੀਮੈਂਟ ਹੋ ਰਹੇ ਨੇ ਮੈਂ ਪਿਛਲੇ ਦਿਨੀ ਜਲੰਧਰ ਚ ਗਿਆ ਸੀਗਾ ਪ੍ਰਦਰਸ਼ਨੀ ਲੱਗੀ ਹੋਈ ਸੀਗੀ ਸਰਕਾਰੀ ਸਕੂਲਾਂ ਦੇ ਬੱਚਿਆਂ ਦੀ ਬਿਜ਼ਨਸ ਬਲਾਸਟਰ ਦੀ ਵੀ ਉਹ ਕੋ ਕੰਮ ਕਰਕੇ ਦਿਖਾਉਣ 2000 ਰੁਪਿਆ ਇੱਕ ਬੱਚੇ ਦਾ ਕਰਕੇ 2-3 4-5 ਬੱਚੇ ਇਕੱਠੇ ਹੋਏ ਤਾਂ 10000 ਹੋ ਗਿਆ ਛੋਟੇ ਛੋਟੇ ਚੀਜ਼ਾਂ ਨਾਲ ਨੇ ਬਣਾਈਆਂ ਤੇ ਹੁਣ ਤੱਕ 45 ਕਰੋੜ ਰੁਪਏ ਦੇ ਐਗਰੀਮੈਂਟ ਉਹਨਾਂ ਦੇ ਵੱਡੀਆਂ ਕੰਪਨੀਆਂ ਨਾਲ ਹੋ ਗਏ ਜੀ ਨਹੀਂ ਤਾਂ ਕੀ ਹੈ ਨਹੀਂ ਤਾਂ ਪਹਿਲਾਂ ਵਾਲੀਆਂ ਸਕੀਮਾਂ ਦੇਖ ਲਓ ਬਾਲ ਸਾਹਿਬ ਦੀ ਸਕੀਮ ਸੀ ਵੱਡੇ ਬਾਲ ਸਾਹਿਬ ਦੀ ਬਹੁਤ ਦੂਰ ਅੰਦੇਸ਼ੀ ਸੋਚ ਸੀ ਉਹਨਾਂ ਦੀ ਉਹ ਕਹਿੰਦੇ ਵੀ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ ਬੱਚੇ ਦਾ ਪਤਾ ਇਹਨਾਂ ਲੱਗਦਾ ਸੀ ਬੱਚਾ ਕਿਹੜੀ ਕਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ ਕਿਹੜੇ ਸਬਜੈਕਟ 'ਚੋਂ ਬਿਸ਼ਿਆਰ ਜਿਹੜੇ ਜੋ ਕਮਜ਼ੋਰ ਹੈ ਉਹ ਤੇ ਥੋੜਾ ਜਿਹਾ ਵੱਧ ਟਾਈਮ ਲਾ ਦਾਂਗੇ ਨਾ ਜੀ ਨੌਵੀਂ ਤੱਕ ਕੋਈ ਫੇਲ ਨਹੀਂ ਕਰਨਾ ਦਸਵੀਂ ਚ ਅੱਦੇ ਫੇਲ ਹੋ ਜਾਂਦੇ ਸੀ ਅੱਦਿਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ 34% 35 40 ਹੈਨਾ ਉਹਨਾਂ ਨੂੰ ਪੁੱਛਦਾ ਕੌਣ ਦਸਵੀਂ ਬਸ ਉਹ ਕਹਿੰਦੇ ਸਾਰੇ ਹੋਣ ਨਾ ਆਟਾ ਦਾਲ ਸਕੀਮ ਚ ਲੈ ਲਓ ਬਸ ਇਹਨਾਂ ਇਹ ਸੋਚ ਸੀ ਉਹਨਾਂ ਦੀ ਕੋਈ ਦੱਸ ਦਿਓ ਮੈਨੂੰ ਕੋਈ ਪੜ ਕੇ ਲੈ ਉਹਨਾਂ ਦੇ ਉਹਨਾਂ ਦੇ ਰਾਤ ਚ ਪੜ ਕੇ ਲੱਗਿਆ ਹੋਵੇ ਕੁਝ ਹੁਣ ਹੁਣ ਕੀ ਹੈ ਹੁਣ ਤੁਸੀਂ ਸਰਕਾਰੀ ਸਕੂਲ ਦਾ ਐਮੀਨੈਂਸ ਸਕੂਲ ਇੱਥੇ ਤੁਸੀਂ ਐਮਨੈਂਸ ਜਾ ਕੇ ਦੇਖਿਓ ਕਦੇ ਤੇ ਉਹਨਾਂ ਦੇ ਬੱਚਿਆਂ ਨੂੰ ਪੁੱਛਿਓ ਕਿਹੜੇ-ਕਿਹੜੇ ਹੱਥ ਖੜੇ ਕਰਾ ਲਏ ਕਲਾਸ ਜਾ ਕੇ ਵੀ ਕਿਹੜੇ-ਕਿਹੜੇ ਪ੍ਰਾਈਵੇਟ ਚੋਂ ਆਏ ਨੇ ਤੁਹਾਨੂੰ ਅੱਧੀ ਤੋਂ ਕਲਾਸ ਬੰਦ ਪ੍ਰਾਈਵੇਟ ਚੋਂ ਆਏ ਹੋਏ ਬੱਚੇ ਹੱਥ ਖੜੇ ਕਰ ਦੇਣਗੇ ਜੇ ਸੀ ਪ੍ਰਾਈਵੇਟ ਚੋਂ ਆਏ ਤੇ ਉਹਨੂੰ ਪੁੱਛ ਲਿਓ ਮਾਹੌਲ ਕਿਵੇਂ ਆ ਮੈਥੋਂ ਬਿਨਾ ਚਲੇ ਜਾਓ ਉਸ ਕੋਈ ਵਾਰੀ ਸਾਡੇ ਹੁੰਦੇ ਕਹਿ ਦਿੰਦੇ ਆ ਤਾਰੀਫ ਕਰ ਦਿੰਦੇ ਆ ਤੁਸੀਂ ਆਪ ਜਾ ਕੇ ਪੁੱਛ ਲੇ ਸੋ ਜੀ ਕੰਮ ਕਰਨਾ ਸੱਚੇ ਦਿਲ ਨਾਲ ਕਰੋ ਜੇ ਕੰਮ ਕਰਨਾ ਸੱਚੀ ਨੀਤ ਨਾਲ ਨਹੀਂ ਤਾਂ ਸਰਕਾਰਾਂ ਨੇ ਫਿਰ ਪਹਿਲਾਂ ਵੀ ਚੱਲੀ ਜਾਂਦੀਆਂ ਸੀ ਫਿਰ ਫਿਰ ਅਸੀਂ ਵੀ ਆ ਹੁਣ ਜਿਵੇਂ ਹੁਣ ਇਹਨਾਂ ਦੀ ਸੋਚ ਹੈ ਉਹ ਤਾਂ ਹੁਣ ਤੁਹਾਡੇ ਸਾਹਮਣੇ ਆ ਗਈ ਲੜ ਪੈਂਦੇ ਨੇ ਮੈਂ ਬਣੂੰਗਾ ਉਹ ਬਣੂੰਗਾ ਆ ਕਿਉਂ ਬਣੂੰਗਾ ਹਨਾ ਐ ਨਹੀਂ ਬਣੂੰਗਾ ਉਹ ਮਤਲਬ ਇਹ ਇਹਨਾਂ ਨੇ ਸਿਰਫ ਮੁੱਖ ਮੰਤਰੀ ਬਣਨਾ ਯਾਰ ਮੁੱਖ ਮੰਤਰੀ ਮੁੱਖ ਮੰਤਰੀ ਤਾਂ ਮੁੱਖ ਸੇਵਾਦਾਰ ਹੁੰਦਾ ਹੈ ਉਹ ਤਾਂ ਜ਼ਿੰਮੇਵਾਰੀ ਬਹੁਤ ਹੁੰਦੀ ਹੈ ਐਨੇ ਕਾਲੇ ਨੇ ਇਹ ਸੇਵਾ ਕਰਨ ਵਾਸਤੇ ਮਲੇ ਮੈਨੂੰ ਸੇਵਾ ਦਿਓ ਮੈਨੂੰ ਸੇਵਾ ਦਿਓ ਸੇਵਾ ਹੈ ਹੀ ਨਹੀਂ ਸੇਵਾ ਦੇ ਉੱਤੋਂ ਸੱਸੇ ਨਾ ਹੁੰਦਾ ਨਾ ਸੇਵਾ ਥੋੜਾ ਜਿਹਾ ਦੇ ਉੱਤੋਂ ਡੰਡੀ ਜੀ ਘੱਟਦੀ ਮੇਵਾ ਅਸਲ 'ਚ ਮੇਵਾ ਪਾਲਦੇ ਨੇ ਮੈਂ ਮੁੱਖ ਮੰਤਰੀ ਬਣ ਜਾਊਗਾ ਮੈਂ ਆਹ ਕਰ ਦੂੰਗਾ ਮੈਂ ਉਹ ਕਰੂਗਾ ਮੁੱਖ ਮੰਤਰੀ ਬਣ ਕੇ ਕੋਈ ਕੋਈ ਮੈਂ ਤੁਹਾਨੂੰ ਦੱਸ ਦਿੰਨਾ ਜੇ ਸੱਚੇ ਦਿਲੋਂ ਤੁਸੀਂ ਕੇਜਰੀਵਾਲ ਸਾਹਿਬ ਬੈਠਿਆ ਸਾਡੇ ਡਿਪਟੀ ਸੀਐਮ ਰਹੇ ਆ ਮਨੀਸ਼ ਸੂਦੇ ਸਾਹਿਬ ਬੈਠਿਆ ਸੋ ਅਸੀਂ ਉਹ ਆਉਦੇ ਨਿਭਾਏ ਹੋਏ ਨੇ ਜਾਂ ਨਿਭਾ ਰਹੇ ਆ ਬਹੁਤ ਹੀ ਮਤਲਬ ਜ਼ਿੰਮੇਵਾਰੀ ਵਾਲਾ ਆਉਦਾ ਹੈ ਮਤਲਬ ਮੁੱਖ ਮੰਤਰੀ ਸੌ ਨਹੀਂ ਸਕਦਾ ਆਪਣੀ ਮਰਜ਼ੀ ਨਾਲ ਕੀ ਪਤਾ ਕਿੱਥੇ ਕੀ ਹੋ ਗਿਆ ਸਾਰੇ ਵਾਸਤੇ ਜ਼ਿੰਮੇਵਾਰ ਤੁਸੀਂ ਹੋ ਤੁਹਾਨੂੰ ਫੈਸਲੇ ਲੈਣੇ ਪੈਂਦੇ ਨੇ ਹਨਾ ਸਹਰਿਆਂ ਉਹ ਵਿਰੋਧੀ ਪਾਰਟੀਆਂ ਦੇ ਵੀ ਸਵਾਲਾਂ ਦੇ ਜਵਾਬ ਲੋਕਾਂ ਦੇ ਸਵਾਲਾਂ ਦੇ ਸਾਰੇ ਦੇਣੇ ਪੈਂਦੇ ਇਹ ਇੰਨਾ ਕਾਲੇ ਕਿਉਂ ਨੇ ਜਲਦੀ ਚ ਇਸ ਤੋਂ ਪਹਿਲਾਂ ਬਣਾਏ ਤਾਂ ਹੈਗੇ ਸੀ ਇਹ ਇੱਕੜਾ ਕੋਈ ਨਵੇਂ ਨੇ ਹਾਂਜੀ 12 5 ਹਾਂ ਉਹ ਵੀ ਉਹ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ ਇਹਦੇ ਵਿੱਚ ਲਿਖਿਆ ਹੈ ਮੈਂ ਪੜਦਾ ਸੀ 멘ਟਲ ਹੈਲਥ ਵੀ ਲਿਖਿਆ ਹੋਇਆ ਹੈ ਦਿਮਾਗੀ ਤਵਾਜੁਨ ਦਿਮਾਗੀ ਸੰਤੁਲਨ ਖਰਾਬ ਹੋ ਗਿਆ ਉਹਦੀ ਇਲਾਜ ਹੈਗਾ ਉਹ ਕਾਰਡ ਉਹਨਾਂ ਦਾ ਵੀ ਬਣਾਵਾਗੇ ਆਪਾਂ ਇਹਨ ਮੈਂ ਤੁਹਾਨੂੰ ਦੱਸੀ ਜਾਣਾ ਨੇ ਟੱਬਰਾਂ ਦੇ ਟੱਬਰਾਂ ਦੇ ਬਣਾਉਣੇ ਪੈਣਗੇ ਇਹਨਾਂ ਦੇ ਔਰ ਇਹਦੇ ਵਾਸਤੇ ਜ਼ਿੰਮੇਵਾਰ ਮੈਂ ਨਹੀਂ ਹੈਗਾ ਜ਼ਿੰਮੇਵਾਰ ਤੁਸੀਂ ਹੋ ਤੁਸੀਂ ਕੀਤਾ ਸਾਰਾ ਇਹ ਠੀਕ ਹੈ ਨਾ ਸੋ ਉਹਨਾਂ ਉਹ ਤਾਂ ਇਸ ਲੜੀ ਜਾਂਦੇ ਆ ਉਹ ਤੂੰ ਨਹੀਂ ਉਹ ਮੈਂ ਨਹੀਂ ਉਹ ਤੂੰ ਇਧਰੋਂ ਆ ਮੈਂ ਇਧਰੋਂ ਆ ਅਸੀਂ ਕਹਿੰਨੇ ਜੀ ਇਸ ਸਾਰੇ ਪੰਜਾਬ ਤੋਂ ਆ ਅਸੀਂ ਤਾਂ ਸਾਰੇ ਪੰਜਾਬੀ ਆ ਅਸੀਂ ਤਾਂ ਸਾਰੇ ਦੇਸ਼ ਨੂੰ ਦੇਪਰ ਨਾਲੇ ਪੰਜਾਬੀ ਆ ਅਸੀਂ ਸਾਰੇ ਦੇਸ਼ ਦੀ ਰੱਖਿਆ ਕਰਨ ਵਾਲੇ ਪੰਜਾਬੀ ਆ ਅਸੀਂ ਹਿੱਕਾਂ ਡਾਉਣ ਵਾਲੇ ਪੰਜਾਬੀ ਆ ਅਸੀਂ ਮੈਡਲ ਜਿੱਤਣ ਵਾਲੇ ਪੰਜਾਬੀ ਆ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਪੰਜਾਬੀ ਆ ਅਸੀਂ ਸੋ ਸਾਰਿਆਂ ਦਾ ਜਿਹੜਾ ਇਲਾਜ ਹੋਣਾ ਚਾਹੀਦਾ ਔਰ ਮਿਲਣਾ ਚਾਹੀਦਾ ਉਹਨਾਂ ਨੂੰ ਕਿ ਪੈਸਾ ਦਾ ਟੈਕਸ ਦਾ ਥੋੜ੍ਹਾ ਹੀ ਹੈ ਕੋਈ ਸਰਕਾਰਾਂ ਕੋਲੇ ਕੋਈ ਨੋਟਸ਼ਮ ਨੋਟਸ਼ਾਪਣ ਵਾਲੀ ਮਸ਼ੀਨਤ ਆਇਆ ਨਹੀਂ ਪਰ ਪੈਸੇ ਨੂੰ ਮੈਨੇਜ ਕਰਨਾ ਸਰਕਾਰਾਂ ਦਾ ਕੰਮ ਹੈ ਕਿ ਲਾਣੇਦਾਰ ਦਾ ਕੰਮ ਹੁੰਦਾ ਕਿ ਉਹ ਘਰ ਨੂੰ ਚਲਾਉਂਦਾ ਹੈ ਉਹ ਦੇਖੇ ਕਿ ਕਿੰਨੇ ਇਨਕਮ ਹੈ ਕਿੰਨੇ ਪੈਸੇ ਆਏ ਤੇ ਖਰਚਣੇ ਨੇ ਆਪਣੇ ਘਰ ਤੇ ਪਰਿਵਾਰ ਤੇ ਕਿੰਨੇ ਬਚਣਗੇ ਫਿਰ ਉਹ ਪਰਿਵਾਰ ਦੀ ਜ਼ਮੀਨ ਵੀ ਵਧਾਉਂਦਾ ਹੈ ਜਾਂ ਬਿਜ਼ਨਸ ਵਧਾਉਂਦਾ ਹੈ ਸੋ ਇਸ ਕਰਕੇ ਇਹ ਲਾਣੇਦਾਰ ਦਾ ਕੰਮ ਹੁੰਦਾ ਮੁਖੀ ਦਾ ਕੰਮ ਹੁੰਦਾ ਕਰਦੇ ਮੁਖੀ ਦਾ ਜੇ ਪੰਜਾਬ ਨੂੰ ਇੱਕ ਪਰਿਵਾਰ ਮੰਨ ਲੀਏ ਤੁਸੀਂ ਮੁਖੀਆ ਮੈਨੂੰ ਚੁਣ ਲਿਆ ਮੇਰਾ ਫਰਜ਼ ਹੈ ਕਿ ਮੈਂ ਇਹ ਪ੍ਰਬੰਧ ਕਰਾਂ ਕਿ ਸਾਡੇ ਪੰਜਾਬ ਦੇ ਬੱਚੇ ਵਧੀਆ ਪੜਨ ਸਾਡੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ 63000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਆ ਜੀ 63000 ਤੁਹਾਡੇ ਚੋ ਵੀ ਦੋਸਤ ਮਿੱਤਰ ਹੋਣਗੇ ਬਹੁਤ ਸਾਰੇ ਜਾਂ ਰਿਸ਼ਤੇਦਾਰ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਹੋਣਗੀਆਂ ਕਿਸੇ ਨੂੰ ਦੋ-ਦੋ ਵੀ ਮਿਲ ਗਿਆ ਹੋਣਗੀਆਂ ਅੱਛਾ 16 ਨੌਕਰੀ ਇੱਕੋ ਪਿੰਡ ਚੋਂ ਕੋਈ ਪੈਸਾ ਤਾਂ ਨਹੀਂ ਲੱਗਿਆ ਕਿਸਦਾ ਕੋਈ ਸਪਾਰਸ਼ ਲਾਉਣੀ ਪਈ ਹੋਵੇ ਤੇ ਆਮ ਕਰਨੇ ਆਮ ਕਰਾਂ ਚੋਂ ਦੋ-ਦੋ ਤਿੰਨ-ਤਿੰਨ ਵੀ ਮਿਲ ਗਿਆ ਹੋਣਗੀਆਂ ਮੈਂ ਕਹੀ ਕਹਿਣਾ ਅੱਜ ਵੀ ਕਹਿਣਾ ਪੜੋ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਦੱਸੋ ਪੜੋ ਮੈਰਿਟ ਦੇ ਵਿੱਚ ਨੰਬਰ ਆ ਗਏ ਫਿਕਰ ਨਾ ਕਰੋ ਉਸ ਤੋਂ ਬਾਅਦ ਸਰਕਾਰ ਦੀ ਚਿੱਠੀ ਤੁਹਾਡੇ ਘਰੇ ਆਊਗੀ ਭਾਈ ਤੇਰੇ ਮੈਰਿਟ ਵਿੱਚ ਨੰਬਰ ਆ ਗਏ ਐਨੀ ਤਰੀਕ ਨੂੰ ਤੇਰਾ ਨਿਯੁਕਤੀ ਪੱਤਰ ਵੰਡ ਸਮਰੋਹ ਹੈ ਆ ਜਾ ਨੌਕਰੀ ਚੱਕ ਜਿਹੜੀ ਚੁਲਣ ਉਹ ਉਸ ਤੋਂ ਬਾਅਦ ਪੜ ਲਾ ਤੂੰ ਉਹਨੂੰ ਛੱਡ ਦੇ ਤੈਨੂੰ ਲੱਗਦਾ ਵੀ ਇਹ ਇਹ ਨੌਕਰੀ ਜਿਹੜੀ ਹੈ ਮੈਨੂੰ ਪਹਿਲੀ ਮਿਲੀ ਸੀ ਮੈਂ ਹੁਣ ਇਸ ਤੋਂ ਬਾਅਦ ਵਾਲਾ ਪੇਪਰ ਕਲੀਅਰ ਕਰ ਲਿਆ ਛੱਡ ਦੇ ਉਹ ਨੌਕਰੀ ਅਗਲੀ ਲੈ ਲਾ ਉਹ ਨੌਕਰੀ ਕਿਸੇ ਹੋਰ ਨੂੰ ਦੇ ਦਾਂਗੇ ਇਹ ਤਾਂ ਹੁਣ ਤੱਕ ਇਹੀ ਪੁੱਛੀ ਜਾਂਦੇ ਨੇ ਕਿੱਥੇ ਦਿੱਤੀਆਂ ਨੇ ਨੌਕਰੀਆਂ ਕੌਣ ਦਿੱਤੀਆਂ ਨੇ ਆਏ ਕਿਵੇਂ ਹੋ ਗਿਆ ਕਿਉਂਕਿ ਇਹਨਾਂ ਨੇ ਕਦੇ ਐਦਾਂ ਕੀਤਾ ਇੰਨਾ ਕੰਮ ਇਹ ਐਦਾਂ ਹੀ ਬਿਜਲੀ ਬਾਰੇ ਕਹਿੰਦੇ ਸੀ ਐਦਾਂ ਹੀ ਮਹੱਲਾ ਕਲੀਨ ਕਾਰੇ ਬਾਰੇ ਕਹਿੰਦੇ ਸੀ ਐਦਾਂ ਹੀ ਇਹ ਟੋਲ ਪਲਾਜ਼ਿਆਂ ਬਾਰੇ ਕਹਿੰਦੇ ਸੀ ਐਦਾਂ ਹੀ ਜਿਹੜੇ ਸ਼ਹੀਦ ਪਰਿਵਾਰ ਜਿਵੇਂ ਆਪਣਾ ਕੋਈ ਫੌਜ ਦੇ ਵਿੱਚ ਭਰਤੀ ਕੋਈ ਜਵਾਨ ਪੂਰੀ ਪੂਰੇ ਦੇਸ਼ ਚ ਪੰਜਾਬੀ ਨੌਜਵਾਨ ਫੌਜ ਚ ਆਪਣੀ ਡਿਊਟੀ ਨਿਭਾ ਰਹੇ ਨੇ ਕਿਤੇ ਮਹਗਾ ਲਿਆ ਚ ਕਿਤੇ ਜਾ ਕਿਤੇ ਅਰੁਣਾਚਲ ਪ੍ਰਦੇਸ਼ ਕਦੇ ਕਦੇ ਇੱਧਰ ਜੰਮੂ ਕਸ਼ਮੀਰ ਚ ਕਿਤੇ ਡਿਊਟੀ ਦੌਰਾਨ ਉਹਦੀ ਜਿਹੜੀ ਹੈ ਸ਼ਹਾਦਤ ਹੋ ਜਾਂਦੀ ਹੈ ਕੋਈ ਸ਼ਹਾਦਤ ਦਾ ਕੋਈ ਮੁੱਲ ਨਹੀਂ ਜਾਨ ਦੀ ਕੋਈ ਕੀਮਤ ਨਹੀਂ ਪਰ ਆਮ ਆਦੀ ਪਾਰਟੀ 1 ਕਰੋੜ ਰੁਪਈਆ ਉਹਨਾਂ ਦੇ ਘਰੇ ਜਾ ਕੇ ਦੇ ਕੇ ਆਉਨੇ ਆ ਜੀ ਆਹ ਲੋ ਕੋਈ ਤਾਂ ਕਿ ਪਰਿਵਾਰ ਨੂੰ ਖੱਜਲ ਖਵਾਰੀ ਨਾ ਹੋਵੇ ਜਾਨ ਤਾਂ ਵਾਪਸ ਲਿਆ ਨਹੀਂ ਸਕਦੇ 1 ਕਰੋੜ ਰੁਪਈਆ ਇਸ ਤਰ੍ਹਾਂ ਪੰਜਾਬ ਪੁਲਿਸ ਦਾ ਪੰਜਾਬ ਪੁਲਿਸ ਦੇ ਵਿੱਚ ਵੀ 1 ਕਰੋੜ ਰੁਪਈਆ ਪਲੱਸ 1 ਕਰੋੜ ਰੁਪਈਆ ਦਾ ਜਿਹੜਾ ਉਹਨਾਂ ਦਾ ਬੈਂਕ ਦਾ ਇੰਸ਼ੋਰੈਂਸ ਹੈ 2 ਕਰੋੜ ਰੁਪਈਆ ਪੰਜਾਬ ਪੁਲਿਸ ਦਾ ਜਵਾਨ ਜੀ ਕੋਈ ਡਿਊਟੀ ਦੌਰਾਨ ਕੋਈ ਤੁਹਾਡੀ ਰੱਖਿਆ ਕਰਨ ਦੌਰਾਨ ਸ਼ਹੀਦ ਹੋ ਜਾਂਦਾ ਇਹ ਤਾਂ ਕਹਿੰਦੇ ਸੀ ਕਿਵੇਂ ਹੋ ਜੂਗਾ ਪਹਿਲਾਂ ਦਿੱਲੀ ਚ ਕੀਤਾ ਇੱਥੇ ਕਾਏ ਇੱਥੇ ਵੀ ਚੱਲ ਰਿਹਾ ਹੈ ਕਿ ਸਰਕਾਰਾਂ ਵਾਸਤੇ ਮੈਂ ਤਾਂ ਇਹੀ ਕਹਿਣਾ ਕਿ ਸ਼ਾਂਤੀ ਰਵੇ ਸਾਡੇ ਸਾਨੂੰ ਇਹ ਵੰਡਣੀ ਨਾ ਪੈਣ ਇਹ ਪੈਸੇ ਹੈਨਾ ਪਰਿਵਾਰ ਜਿਹੜੇ ਨੇ ਉਹਨਾਂ ਦਾ ਜੀ ਸੁਖਤ ਰਹਿਣ ਪਰ ਜੇ ਕੋਈ ਇਦਾਂ ਦੀ ਘਟਨਾ ਹੋ ਗਈ ਤਾਂ ਫਿਰ ਸੰਭਾਲਣਾ ਸਰਕਾਰਾਂ ਦਾ ਕੰਮ ਹੈ ਆ ਹੁਣ ਵੀ ਆ ਇਸ ਸਕੀਮ ਦੇ ਵਿੱਚ ਮੈਂ ਬਾਰ ਬਾਰ ਕਹਿਣਾ ਪਹਿਲਾਂ ਤਾਂ ਅਰਦਾਸ ਕਰਦੇ ਆ ਸਾਰੇ ਤੰਦਰੁਸਤ ਰਹਿਣ ਜੇ ਕਿਸੇ ਦੇ ਘਰੇ ਕੋਈ ਬਿਮਾਰੀ ਆ ਗਈ ਉਹਨੂੰ ਸੰਭਾ ਉਸ ਘਰ ਨੂੰ ਸੰਭਾਲਣਾ ਉਸ ਦੇਖੋ ਕਹਿੰਦੇ ਵੀ ਦਵਾਈ ਤੋਂ ਜ਼ਿਆਦਾ ਹੌਂਸਲਾ ਕੰਮ ਕਰਦਾ ਬਹੁਤ ਸਾਰੇ ਜਿਹੜੇ ਆਪਾਂ ਜਾਣਦੇ ਆ ਹਸਤਾਲ ਚ ਉੱਥੇ ਮਿਲਣ ਆਉਂਦੇ ਐ ਮਰੀਜ਼ ਦਾ ਪਤਾ ਲੈਣ ਕਹਿੰਦੇ ਆਪਾਂ ਬਹੁਤ ਸਾਰੇ ਪੋਜ਼ਿਟਿਵ ਬੰਦੇ ਹੁੰਦੇ ਆ ਉਹ ਕਹਿੰਦੇ ਕੋਈ ਗੱਲ ਨਹੀਂ ਲੱਤਾਂ ਠੀਕ ਲੱਗਦਾ ਤੂੰ ਤਾਂ ਹੋ ਗਿਆ ਬਸ ਇਹ ਕਹਾਂ ਜੀ ਡਾਕਟਰ ਕਈ ਡਾਕਟਰ ਵੀ ਕਹਿੰਦੇ ਵੀ ਹਾਂ ਬਿਲਕੁਲ ਰਿਪੋਰਟਾਂ ਸਹੀ ਨੇ ਹੁਣ 2-4 ਦਿਨਾਂ ਚ ਤੁਸੀਂ ਉਹਦਾ ਜਿਹੜਾ ਅੰਦਰੋਂ ਹੌਸਲਾ ਹੈ ਪੋਜ਼ਿਟਿਵਿਟੀ ਜਿਹੜੀ ਹੈ ਅੰਦਰੋਂ ਉਹ ਉਹਨੂੰ ਬੰਦੇ ਨੂੰ ਠੀਕ ਕਰ ਦਿੰਦੀ ਸੋ ਇਹੇ ਹੁਣ ਇਹਨਾਂ ਨੂੰ ਦੇਖ ਹੀ ਲਓ ਇਹਨਾਂ ਨੂੰ ਆ ਕਾਂਗਰਸੀਆਂ ਨੂੰ ਕਾਲੀਆਂ ਨੂੰ ਬੰਦਾ ਤਾਂ ਦੇਖ ਕੇ ਬਿਮਾਰ ਹੋ ਜਾਂਦਾ ਇਹਨਾਂ ਨੂੰ ਯਾਰ ਵੀ ਯਾਰ ਇਹ ਆਉਣਗੇ ਯਾਰ ਇਹ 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 ਬਣਨਗੇ ਅੱਧੇ ਤਾਂ ਐਸੇ ਪਛਤਾਵੇ ਦੀ ਬਿਮਾਰ ਹੋ ਜਾਂਦੇ ਵੀ ਇਹਨਾਂ ਨੂੰ ਕਿਉਂ ਬਣਾਤਾ ਸੀ ਪਹਿਲਾਂ ਯਾਰ ਇਹਨਾਂ ਨੂੰ ਸੋ ਇਹ ਕਿਉਂਕਿ ਨੈਗੇਟਿਵਿਟੀ ਇਹਨਾਂ ਦੇ ਮਾਈਂਡ 'ਚ ਹੀ ਨੈਗੇਟਿਵਿਟੀ ਹੈ ਬਸ ਇਹ ਪਤਾ ਲੈਣ ਚਲੇ ਜਾਣੇ ਤਾਂ ਡਰਾ ਕੇ ਆਉਂਦੇ ਵੀ ਨਾ ਨਾ ਗਿਆ ਤੂੰ ਤਾਂ ਬਸ ਖਤਮ ਉਹ ਇੱਕ ਇੱਕ ਵੀਡੀਓ 'ਚ ਕਹੀ ਜਾਂਦਾ ਉਹ ਰਾਜਾ ਬੜਿੰਗਾ ਕਹਿੰਦਾ ਬਾਜਵਾ ਸਾਹਿਬ ਰੰਧਾਵਾ ਸਾਹਿਬ ਤੁਸੀਂ ਤਾਂ ਕਹਿੰਦਾ ਹੁਣ ਬਸ ਤਾਂਾਂ ਦੀ ਤੇ ਲੈ ਕਹਾਂ ਤੂੰ ਇਹ ਤਾਂ 70 70 ਟੱਪੇ ਫਿਰਦੇ ਹੋ ਮੈਂ 46 47 ਦੇਈਆਂ ਤੇ ਕੰਮ ਕਹਿੰਦਾ ਤੁਹਾਡਾ ਤਾਂ ਹੋ ਗਿਆ ਲੈ ਦੱਸੋ ਯਾਰ ਦੱਸੋ ਸੋ ਇਹ ਇਹ ਨੈਗੇਟਿਵਿਟੀ ਆ ਇਹ ਤਾਂ ਚਾਉਂਦੇ ਨੇ ਆ ਮੇਰੇ ਸਾਹਮਣੇੋਂ ਹਟੇ ਮੈਂ ਆਵਾਂ ਅੱਗੇ ਅਸੀਂ ਕਹਿੰਨੇ ਆ ਯਾਰ ਜੋ ਮਰ ਜੇ ਅਸੀਂ ਤਾਂ ਆਪਦੇ ਆਪ ਦੇ ਕੰਮ ਕਰਦੇ ਸੀ ਸਾਡੇ ਚੋਂ ਤੁਹਾਨੂੰ ਕੋਈ ਲੀਡਰ ਲੱਗਦਾ ਉਹ ਉਥੋਂ ਸ਼ੁਰੂ ਕਰ ਲੈਣੇ ਆ ਉਹ ਚੀਮਾ ਸਾਹਿਬ ਫਰਾਂਸ ਬ੍ਰਿਸ਼ਟਨ ਨੇ ਵਕੀਲ ਸੀਗੇ ਸੰਗਰੂਰ ਵਕੀਲ ਸੀਗੇ ਜੀ ਸਾਡੇ ਅਮਨ ਅਰੋੜਾ ਜੀ ਉਹ ਆਪਣਾ ਕੰਮਕਾਰ ਕਰਦੇ ਸੀਗੇ ਡੈਂਟਲ ਹਸਪੀਟਲ ਹੈ ਸੁਨਾਮ ਚ ਬੜਾ ਵੱਡਾ ਆਪਣਾ ਕੰਮਕਾਰ ਕਰਦੇ ਸੀ ਮਨੀਸ਼ ਸੋਧਿਆ ਜੀ ਨਿਊ ਚ ਪੱਤਰਕਾਰ ਸੀਗੇ ਜੀ अरविंद केजरीवाल इनकम टैक्स कमिश्नर ਸੀਗੇ ستਿੰਦਰ ਜੈਨ ਹੋਰੀ ਡਾਕਟਰ ਨੇ ਜੀ ਇਹ ਆਪਣਾ ਕੰਮ ਕਰਦੇ ਸੀ ਦਿੱਲੀ ਚ ਤੁਸੀਂ ਜਿੰਨੇ ਆ ਆਖਣ ਡਾਕਟਰ ਆ ਬੈਠੇ ਨੇ ਬਲਵੀ ਸਿੰਘ ਜੀ ਜਿੰਨੇ ਤੁਸੀਂ ਦੇਖੋਗੇ ਹਨਾ ਉਹ ਪਿੱਛੇ ਚਮਕੌਰ ਸਾਹਿਬ ਵਾਲੇ ਬੈਠੇ ਆ ਸਾਡੇ ਡਾਕਟਰ ਬੈਠੇ ਜਿੰਨੇ ਤੁਸੀਂ ਦੇਖੋਗੇ ਕੋਈ ਨਾ ਕੋਈ ਆਪਦਾ ਕੰਮ ਕਰਦਾ ਸੀ ਸਾਨੂੰ ਇੱਧਰ ਆ ਕੇ ਗਾਲਾਂ ਕੱਢਣ ਦੀ ਕੀ ਲੋੜ ਸੀ ਵੀ ਅਸੀਂ ਕਹਿਆ ਯਾਰ ਫਿਰ ਠੀਕ ਆ ਤੁਰ ਤਾ ਦੁਨੀਆ ਜਾਊਗੀ ਸਿਕੰਦਰ ਵਰਗੇ ਵੀ ਤੁਰਗੇ ਦੁਨੀਆ ਜਿੱਤ ਕੇ ਪਰ ਕੁਝ ਕਰਤਾ ਜਾਈਏ ਯਾਰ हां ਇਹ ਸਾਨੂੰ ਪਤਾ ਸੀ ਕਿ ਗਾਲਾਂ ਇੱਕ ਤਾਂ ਕੱਢਣਗੇ ਕਿਉਂਕਿ ਇਹਨਾਂ ਦੀਆਂ ਕੁਰਸੀਆਂ ਨੂੰ ਹੱਥ ਪੈ ਗਿਆ ਇਹਨਾਂ ਦੀਆਂ ਸੱਤਾ ਜਾਊਗੀ ਇਹਨਾਂ ਨੂੰ ਉਹ ਟੌਰਾਂ ਜਿਹੜੀਆਂ ਉਹ ਇਹਨਾਂ ਤੋਂ ਖੁੱਸਣ ਗਿਆ ਇਸ ਕਰਕੇ ਤੜਫਣਗੇ ਦੁਕਾਨਦਾਰੀਆਂ ਬੰਦ ਰਹਿ ਹੈ ਕਹ ਲੋ ਚਲੋ ਹਾਂ ਇਹ ਵਧੀਆ ਵੀ ਇਹਨਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ ਸੋ ਇਹਨਾਂ ਦੀਆਂ ਦੁਕਾਨਾਂ ਇੱਕ ਤਾਂ ਹੁੰਦਾ ਨਾ ਇੱਕ ਤਾਂ ਹੁੰਦਾ ਦੁਕਾਨਾਂ ਬੰਦ ਹੋ ਗਈਆਂ ਤੁਸੀਂ ਤਾਂ ਮਾਰਕੀਟ ਹੀ ਬਦਲਤੀ ਹੁਣ ਚਾਹੇ ਖੋਲ ਵੀ ਲੈਣ ਉੱਥੇ ਕੋਈ ਗਾਹਕ ਹੀ ਨਹੀਂ ਆਉਂਦਾ ਜਦੋਂ ਮਾਰਕੀਟ ਹੀ ਕਿਤੇ ਵਧੀਆ ਜਗ੍ਹਾ ਤੇ ਚਲੀ ਗਈ ਹੈਨਾ ਹੁਣ ਤਾਂ ਮਤਲਬ ਦੇਖੋ ਮੈਂ ਕਹੇ ਨਹੀਂ ਕਹਿੰਦਾ ਕਿ ਕੋਈ 17 ਸੈਕਟਰ ਪਹਿਲਾਂ ਮਸ਼ਹੂਰ ਹੁੰਦਾ ਸੀ ਐਲਾਂਟੇ ਖੁੱਲਿਆ 17 ਸੁਨਣਾ ਹੋ ਗਿਆ ਠੀਕ ਆ ਚਲੋ ਠੀਕ ਆ ਉੱਥੇ ਵੀ ਦੁਕਾਨਾਂ ਵਧੀਆ ਨੇ ਲੋਕ ਫੇਰ ਦੁਬਾਰਾ ਜਾਣ ਲੱਗੇ ਉਧਰ ਪਰ ਜਦੋਂ ਕੋਈ ਨਵੀਂ ਚੀਜ਼ ਆਉਂਦੀ ਹੈ ਬਈ ਪੁਰਾਣਿਆਂ ਤਾਂ ਫਿਰ ਉਹ ਤੁਸੀਂ ਦੇਖਿਓ 17 ਵਾਲੇ ਗਾਣਾ ਕੱਢਦੇ ਐ ਐਲਾਂਟੇ ਨੂੰ हाँ भी मैं फोन करता भी हजार दे थोड़ा कम हो जाऊगा फिर तो सीधे चला जाऊगा नाले, नाले नीब करूंग नहीं देखो पता क्या है मैं मैं ये नहीं कहना मैं कोई वोटा वास्ते नहीं आया ਅਜੇ ਤਾਂ ਵੋਟਾਂ 'ਚ ਤਾਂ ਕੋਈ ਟਾਈਮ ਪਿਆ ਹੈ ਅਜੇ ਤਾਂ ਆਪਾਂ ਨੂੰ 4 ਸਾਲ 16 ਮਾਰਚ ਨੂੰ ਹੋਣਗੇ 16 ਮਾਰਚ ਨੂੰ 4 ਸਾਲ ਹੋਣਗੇ ਆਪਣੀ ਆਪਣੀ ਸਰਕਾਰ ਨੂੰ ਇਹ ਪਹਿਲੇ ਹੀ ਆ ਗਿਆਂ ਜੀ ਵੋਟਾਂ ਅਸੀਂ ਆ ਕੇ ਕੋਈ ਡਾਇਨਾਸੌਰ ਦੇ ਸੰਗਲ ਪਾਈ ਫਿਰਦਾ ਹੈ ਹਨਾ ਕੋਈ ਕੋ ਕੋਈ ਆਪਦੀਆਂ ਮੀਟਿੰਗਾਂ ਦੇ ਚੱਕਰਾਂ 'ਚ ਪਏ ਨੇ ਹਨਾ ਵੀ ਆਹ ਕਰ ਲਿਓ ਕਰ ਲਿਓ ਤਿਆਰੀ ਹੋ ਗਈ ਸ਼ੁਰੂ ਸਾਡੀ ਆਹ ਹੋ ਗਿਆ ਕਾਹਦੀਆਂ ਤਿਆਰੀਆਂ ਤੁਹਾਡੀਆਂ 4 ਸਾਲ 'ਚ ਕੋਈ ਸਕੀਮ ਜਾਂ ਕੋਈ ਐਸਾ ਵਿਜ਼ਨ ਦਿੱਤਾ ਹੋਵੇ ਪੰਜਾਬ ਨੂੰ ਅਸੀਂ ਆਹ ਕਰ ਦਾਂਗੇ ਆਹ ਨਹੀਂ ਕਰਾਂ ਨਾ ਸਿਰਫ ਇਹ ਸਾਡੀ ਵਾਰੀ ਆਉਗੀ ਸਾਡੀ ਵਾਰੀ ਆਉਗੀ ਸਾਡੀ ਵਾਰੀ ਕੋਈ ਐਦਾਂ ਕੋਈ ਟਰੱਕ ਥੋੜੇ ਹਾਂਜੀ ਨਹੀਂ ਉਹਨਾਂ ਕਾ ਵਿੱਚ ਜਦੋਂ ਕਹੇ ਮੈਨੂੰ ਪਤਾ ਬਾਲੀ ਦੇ ਨੇੜੇ ਡੇੜ ਦੇਈ ਹੈ ਪੁਆਦੀ ਬੋਲਦਾ ਹਾਂ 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 ਬੈਦਰੀ ਕੇ ਵੀ ਚਲੇ ਜਾਓ ਅਸੀਂ ਸਕੂਲ ਤੱਕ ਵੀ ਮੇਰੀ ਛੁੱਟੀਆਂ ਪੈ ਜਾਂਦੀਆਂ ਡਿਸਪ੍ਰਿੰ ਦਾ ਡਿਸਪ੍ਰਿੰ ਦੀ ਗੋਲੀ ਪਹਿਲਾਂ ਡਿਸਪੈਂਸਰੀ ਚ ਨਹੀਂ ਮਿਲਦੀ ਸੀ ਹੂੰ ਹੁਣ ਤਾਂ ਬਹੁਤ ਵੱਡੇ ਜਿਹੇ ਇਲਾਜ ਹੁੰਦੇ ਉੱਥੇ ਨਹੀਂ ਨਹੀਂ ਇਹੀ ਹੈ ਬੱਸ ਕੇ ਤੰਦਰੁਸਤ ਰਹੋ ਜਿਉਂਦੇ ਵਸਦੇ ਰਹੋ ਐਸੀ ਤਰ੍ਹਾਂ ਸੋਚ ਸਮਝ ਕੇ ਫੈਸਲੇ ਲੋ ਪਰਿਵਾਰਾਂ ਦੇ ਪਰਿਵਾਰਾਂ ਨੂੰ ਕਾਮਯਾਬ ਕਰਨਾ ਸਾਡਾ ਕੰਮ ਹੈ ਪਰਿਵਾਰਾਂ ਨੂੰ ਕਾਮਯਾਬੀ ਦੇ ਰਸਤੇ ਦਿਖਾਉਣਾ ਸਾਡਾ ਕੰਮ ਹੈ ਕਿ ਪਰਿਵਾਰ ਨੇ ਕਾਮਯਾਬ ਹੋਣਾ ਉਹ ਬੱਚਿਆਂ ਦੀ ਮਿਹਨਤ ਤੇਗਾ ਬੱਚਿਆਂ ਦੀ ਮਿਹਨਤ ਚ ਕੋਈ ਕਮੀ ਨਹੀਂ ਮੈਂ ਦੇਖਿਆ ਸਾਡੇ ਸਟੂਡੈਂਟ ਸਾਡੇ ਬੱਚੇ ਜਦੋਂ ਥੋੜਾ ਜਿਹਾ ਮੌਕਾ ਦੇ ਦੋ ਉਹ ਕੋਈ ਨਾ ਕੋਈ ਕੋਈ ਨਾ ਕੋਈ ਐਸਾ ਤਰੀਕਾ ਲੱਭ ਕੇ ਉਹ ਆਮਰਾਂ ਨੂੰ ਉੱਡ ਜਾਂਦੇ ਆ ਪੰਜਾਬੀ ਪੂਰੀ ਦੁਨੀਆ ਚ ਕਾਮਯਾਬ ਹੈ ਪੰਜਾਬੀ ਤੁਹਾਨੂੰ ਕਦੇ ਭੀਖ ਮੇ ਮੰਗਦਾ ਨਹੀਂ ਮਿਲੂਗਾ ਪਰ ਹਾਂ ਤੰਦਰੁਸਤੀ ਜਿਹੜੀ ਹੈ ਉਹ ਉਹ ਬਹੁਤ ਜ਼ਰੂਰੀ ਹੈ ਤੇ ਸਿਹਤ ਜਿਹੜੀ ਉਹ ਪਰਮਾਤਮਾ ਦੇ ਹੱਥ ਹੈ ਤੇ ਪਰਮਾਤਮਾ ਤੋਂ ਬਾਅਦ ਆਪਾਂ ਦੂਜਾ ਰੱਬ ਮੰਨਦੇ ਆ ਡਾਕਟਰਾਂ ਨੂੰ ਸੋ ਜੀ ਡਾਕਟਰਾਂ ਨੂੰ ਜਿਹੜਾ ਇੱਕ ਫੈਸਿਲਿਟੀ ਦੇ ਦਈਏ ਡਾਕਟਰ ਨੂੰ ਕੰਮ ਕਰਨ ਦਾ ਮਾਹੌਲ ਮਿਲ ਜੇ ਉਹਨਾਂ ਕੋਲੇ ਉਸ ਤਰ੍ਹਾਂ ਦੇ ਇਲਾਜ ਔਜ਼ਾਰ ਹੋਣ ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਨੂੰ ਜਿਹੜਾ ਪਹਿਲਾਂ ਚਿੱਟੇ ਦਾ ਦਾਗ ਲੱਗ ਗਿਆ ਪਤ ਨਹੀਂ ਆ ਸਾਡੇ ਬੱਚਿਆਂ ਤੇ ਲੱਗ ਗਿਆ ਕਿ ਫੌਜ ਚ ਭਰਤੀ ਹੋਣ ਚੁੱਕਾ ਹੁਣ ਜੋ ਕੇ ਸਾਡੇ ਕੋਲ ਸਰੀਰ ਨਹੀਂ ਰਹੇ ਸਾਥੋਂ ਫਿਜ਼ੀਕਲ ਟੈਸਟ ਨਹੀਂ ਪਾਸ ਹੁੰਦੇ ਕਿੱਥੇ ਸਰੂ ਵਰਗੇ ਕਦਾਂ ਲਈ ਮਸ਼ਹੂਰ ਪੰਜਾਬੀ ਕਿੱਥੇ ਇਹਨਾਂ ਨੇ ਲਾਤੇ ਚਿੱਟਿਆਂ ਤੇ ਕਦੇ ਨਸ਼ਿਆਂ ਤੇ ਲਾ ਕੇ ਪੰਜਾਬ ਦਾ ਬੇੜਾ ਗਰ ਕਰਕੇ ਇਹਨਾਂ ਨੇ ਕਰਤਾ ਅੱਜ ਤਾਂ ਲੱਗੇ ਹੋਇਆ ਕਿ ਕਿ ਦੁਨੀਆ ਤੋਂ ਹਰੇਕ ਨੇ ਜਾਣਾ ਹੈ ਜਾਂਦਿਆਂ ਨੂੰ ਯਾਦ ਕਰ ਲੈ ਕੋਈ ਚਾਰ ਬੰਦੇ ਯਾਦ ਕਰ ਲੈਣ ਕੋਈ ਬੰਦੇ ਆਏ ਸੀ ਯਾਰ ਹਣਾ ਵੀ ਚਲੋ ਚੰਗਾ ਕੰਮ ਕਰਕੇ ਨੀਹਾਂ ਪਰ ਜੀਏ ਬਿਲਡਿੰਗਾਂ ਆਪੀ ਬਣ ਜਾਂਦੀਆਂ ਨੇ ਨੀਹਾਂ ਮਜ਼ਬੂਤ ਹੋਣ ਬਿਲਡਿੰਗ ਕਦੇ ਨਹੀਂ ਡਿੱਗਦੀ ਬਿਲਡਿੰਗ ਕਦੇ ਨਹੀਂ गिरਦੀ ਸੋ ਅਸੀਂ ਪੰਜਾਬ ਦੀਆਂ ਨੀਹਾਂ ਚ ਪੰਜਾਬ ਦੀਆਂ ਨੀਹਾਂ ਦੇ ਵਿੱਚ ਅਸੀਂ ਮਜ਼ਬੂਤ ਇੱਟਾਂ ਲਾ ਰਹੇ ਹਾਂ ਪੰਜਾਬ ਦੀ ਬੇਰੁਜ਼ਗਾਰੀ ਨੂੰ ਖਤਮ ਕਰਨ ਲਈ ਚੰਗੇ ਸਕੂਲ ਬਣ ਰਹੇ ਨੇ ਪੰਜਾਬ ਦੇ ਵਿੱਚ ਨੌਕਰੀਆਂ ਮਿਲ ਰਹੀਆਂ ਨੇ ਪੰਜਾਬ ਦੇ ਵਿੱਚ ਪਾਣੀ ਜਿਹੜਾ ਚਾਹੇ ਖੇਤਾਂ ਵਾਲਾ ਉਹ ਉਹ ਟੇਲਾਂ ਤੱਕ ਪਹੁੰਚ ਗਿਆ 40 40 ਸਾਲਾਂ ਬਾਅਦ ਲੋਕ ਕਹਿੰਦੇ ਪਾਣੀ ਦੇਖਿਆ ਬਿਜਲੀ ਉਹ ਉਹ ਜਿਹੜੀ ਹੈ ਉਹ ਕਦੇ ਬੱਲਬ ਬੁਝਿਆ ਦੇਖਿਆ ਨਹੀਂ ਕਿਸੇ ਨੇ ਤੇ ਬਿਜਲੀ ਘਰਾਂ ਦੀ ਵੀ ਖੇਤਾਂ ਦੀ ਵੀ ਦਿਨੇ ਆਉਂਦੀ ਹੈ ਤੇ ਕੰਮਕਾਰ ਕਰਕੇ ਆਪਣੇ ਪਰਿਵਾਰਾਂ ਚ ਆ ਕੇ ਸੁਖੀ ਬਸੋ ਦੇਖੋ ਜਿਹੜੇ ਬਾਹਰ ਚਲੇ ਜਾਂਦੇ ਵਿਦੇਸ਼ਾਂ ਚ ਕੋਈ ਠੀਕ ਹੈ ਚਲੇ ਜਾਂਦੇ ਪਰ ਉਹਨਾਂ ਨੂੰ ਪੁੱਛ ਕੇ ਦੇਖੋ ਕਿਉਂਕਿ ਉਹ ਪਰਿਵਾਰਾਂ ਤੋਂ ਦੂਰ ਚਲੇ ਜਾਂਦੇ ਆ ਤੇ ਉੱਥੋਂ ਦਾ ਮਾਹੌਲ ਉੱਥੋਂ ਦਾ ਭਾਸ਼ਾ ਉੱਥੋਂ ਦਾ ਮੌਸਮ ਸਾਡੇ ਅਨੁਕੂਲ ਹੀ ਨਹੀਂ ਹਨਾ ਉਹ ਆਉਂਦੇ ਫੋਨ ਇੱਥੇ ਕਰਦੇ ਆ ਖਬਰਾਂ ਇੱਥੋਂ ਦੀ ਹੀ ਪੜਦੇ ਆ ਉਹ ਵੀ ਕੀ ਹੋਈ ਜਾਂਦਾ ਪੰਜਾਬ 'ਚ ਦੀਵਾਲੀ ਦਸਹਿਰੇ ਵੇਲੇ ਲੋਹੜੀ ਵੇਲੇ ਆਉਂਦੇ ਇੱਧਰ ਹੀ ਆਉਂ ਉਹ ਆਪਣੇ ਤਿਹਾਰ ਮਨਾਉਣ ਪਰ ਕਿਉਂਕਿ ਸਰੀਰਕ ਤੌਰ ਤੇ ਉਹਨਾਂ ਨੂੰ ਉੱਥੇ ਜਾਣਾ ਪੈਂਦਾ ਮਨ ਉਹਨਾਂ ਦਾ ਇੱਥੇ ਰਹਿੰਦਾ ਫਿਰ ਕਿਉਂ ਨਾ ਆਪਾਂ ਉਹਨਾਂ ਦਾ ਸਰੀਰ ਵੀ ਇੱਥੇ ਰੱਖ ਲਈਏ ਉਹ ਉਹ ਸਰੀਰਕ ਤੌਰ ਤੇ ਵੀ ਇੱਥੇ ਰਹਿਣ ਉਹਨਾਂ ਨੂੰ ਉਹਨਾਂ ਦੀਆਂ ਡਿਗਰੀਆਂ ਮੁਤਾਬਕ ਉਹ ਇੱਥੇ ਆਪਣੇ ਕੰਮ ਮਿਲ ਜੇ ਉਹ ਆਪਦੇ ਘਰੇ ਆ ਕੇ ਰੋਟੀ ਖਾਣ ਇਸ ਤੋਂ ਵੱਡਾ ਪੁੰਨ ਕੋਈ ਹੋਰ ਕੀ ਹੋ ਸਕਦਾ ਏ ਸੋ ਬਹੁਤ ਬਹੁਤ ਥੋੜਾ ਧੰਨਵਾਦ ਹੈ ਤੁਸੀਂ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਲ ਸਾਸ਼ਰੀਆ ਕਾ ਜਿਉਂਦੇ ਰੋ ਵਸਦੇ ਰੋ ਤੰਦਰੁਸਤ ਰੋ ਇਹੀ ਮੇਰੀ ਫੇਰ ਅਰਦਾਸ ਹੈ ਅੱਜ ਤੇ ਬਾਕੀ ਕੋਈ ਇਸ ਸਕੀਮ ਦੇ ਬਾਰੇ ਕੋਈ ਇਨਫੋਰਮੇਸ਼ਨ ਲੈਣੀ ਹੈ ਤਾਂ ਨੇੜੇ ਦੇ ਹਸਪਤਾਲ 'ਚ ਜਾ ਤੁਹਾਨੂੰ ਸਾਰੇ ਲਿਸਟ ਆ ਜੂਗੀ 17 ਦੀ ਉਹ ਤੁਸੀਂ ਸਾਥੋਂ ਲੈ ਲਿਓ ਕਿਸੇ ਰਿਸ਼ਤੇਦਾਰ ਦੋਸਤ ਮਿੱਤਰ ਨੂੰ ਦੱਸਣਾ ਪੈਂਦਾ ਤਾਂ ਤੁਸੀਂ ਦੱਸ ਸਕਦੇ ਹੋ ਰეკਮੈਂਡ ਕਰ ਸਕਦੇ ਹੋ ਬਹੁਤ ਬਹੁਤ ਧੰਨਵਾਦ